ਸਤਿਕਾਰਯੋਗ ਦੋਸਤੋ, ਅੱਜ 27 ਸਤੰਬਰ ਹੈ ਤੇ 27 ਸਤੰਬਰ 2011 ਨੂੰ ਪੰਜਾਬੀ ਇਨਕਲਾਬੀ ਰੰਗ ਮੰਚ ਦੇ ਪਿਤਾਮਾ ਸਰਦਾਰ ਗੁਰਸ਼ਰਨ ਸਿੰਘ, ਜਿਨ੍ਹਾਂ ਨੂੰ ਅਸੀਂ ਭਾਈ ਮੰਨਾ ਸਿੰਘ ਕਰਕੇ ਵੀ ਜਾਣਦੇ ਹਾਂ, ਉਹਨਾਂ ਦਾ ਸਦੀਵੀ ਵਿਛੋੜੇ ਦਾ ਦਿਨ ਹੈ। ਜਨਮ ਉਹਨਾਂ ਦਾ ਬੇਸ਼ੱਕ 16 ਸਤੰਬਰ 1929 ਨੂੰ ਮੁਲਤਾਨ ਦੀ ਧਰਤੀ ਤੇ ਹੋਇਆ, ਜਿਹੜਾ ਕਿ ਹੁਣ ਪਾਕਿਸਤਾਨ ਦੀ ਧਰਤੀ ਤੇ ਹੈ। ਤੇ 1947 ਦੇ ਉਜਾੜੇ ਦੇ ਵਿੱਚ ਇਹਨਾਂ ਦਾ ਪਰਿਵਾਰ ਉੱਥੋਂ ਉੱਜੜ ਕੇ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਆ ਵਸਿਆ ਸੀ ਤੇ ਇੱਥੇ ਰਹਿੰਦੇ ਹੋਇਆਂ ਉਹਨਾਂ ਨੇ ਆਪਣੀ ਪੜ੍ਹਾਈ ਪੂਰੀ ਕੀਤੀ। MSc technology ਉਹਨਾਂ ਨੇ ਯੋਗਤਾ ਹਾਸਲ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਨੇ ਭਾਖੜਾ ਡੈਮ ਦੇ ਉੱਤੇ ਬਤੌਰ ਵਿਗਿਆਨੀ ਉਹਨਾਂ ਨੇ ਨੌਕਰੀ ਵੀ ਕੀਤੀ। ਇੱਥੋਂ ਹੀ ਉਹਨਾਂ ਦਾ ਨਾਟਕੀ ਸਫ਼ਰ ਸ਼ੁਰੂ ਹੁੰਦਾ ਹੈ। ਮੈਂ ਆਪਣੀ ਗੱਲ ਦੇ ਵਿੱਚ ਪਹਿਲਾਂ ਉਹਨਾਂ ਨੂੰ ਇਨਕਲਾਬੀ ਰੰਗਮੰਚ ਦੇ ਪਿਤਾਮਾ ਕਿਹਾ ਹੈ। ਜੇ ਅਸੀਂ ਪੰਜਾਬੀ ਨਾਟਕ ਦੀ ਗੱਲ ਕਰਦੇ ਹਾਂ ਤਾਂ ਪੰਜਾਬੀ ਨਾਟਕਾਂ ਦੇ ਪਿਤਾਮਾ ਤਾਂ ਪ੍ਰੋਫੈਸਰ ਆਈ.ਸੀ. ਨੰਦਾ ਨੂੰ ਜਾਣਿਆ ਜਾਂਦਾ ਹੈ, ਉਹਨਾਂ ਨੂੰ ਕਿਹਾ ਜਾਂਦਾ ਹੈ। ਤੇ ਪੰਜਾਬੀ ਨਾਟਕਾਂ ਦੀ ਜਿਹੜੀ ਨੱਕੜ ਦਾਦੀ ਹੈ, ਉਹ ਨੋਰਾ ਰਿਚਰਡ, ਜਿਹੜੀ ਕਿ ਇੱਕ ਆਇਰਿਸ਼ ਲੇਡੀ ਸੀ, ਉਹਨਾਂ ਨੂੰ ਅਸੀਂ ਨੱਕੜ ਦਾਦੀ ਦੇ ਤੌਰ ਤੇ ਜਾਣਦੇ ਹਾਂ। ਪਰ ਪੰਜਾਬੀ ਨਾਟਕ ਦੀ ਜਿਹੜੀ ਵਿਧਾ ਹੈ, ਇਹਦੀ ਜਿਹੜੀ ਕਲਾ ਹੈ, ਇਸ ਕਲਾ ਨੂੰ ਸਰਦਾਰ ਗੁਰਸ਼ਰਨ ਸਿੰਘ ਹੋਰਾਂ ਨੇ ਲੋਕਾਂ ਦੇ ਵਿੱਚ ਇਨਕਲਾਬੀ ਜਜ਼ਬਾ ਪੈਦਾ ਕਰਨ ਦੇ ਲਈ ਤੇ ਬਰਾਬਰੀ ਵਾਲਾ ਸਮਾਜ ਸਿਰਜਣ ਲਈ ਉਹਨਾਂ ਨੇ ਨਾਟਕ ਦੀ ਕਲਾ ਨੂੰ ਵਰਤਿਆ ਹੈ। ਇਨਕਲਾਬ ਨੂੰ ਨੇੜੇ ਕਰਨ ਦੀ ਖਾਤਰ ਉਹਨਾਂ ਨੇ ਇਸ ਨਾਟਕ ਦੀ ਕਲਾ ਨੂੰ ਵਰਤਿਆ ਹੈ। ਇਸ ਕਰਕੇ ਮੈਂ ਉਹਨਾਂ ਨੂੰ ਪੰਜਾਬੀ ਰੰਗਮੰਚ, ਪੰਜਾਬੀ ਇਨਕਲਾਬੀ ਰੰਗਮੰਚ ਦੇ ਪਿਤਾਮਾ ਦੇ ਤੌਰ ਦੇ ਉੱਤੇ ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰ ਰਹੇ ਹਾਂ। ਤਾਂ ਜਦੋਂ ਸਰਦਾਰ ਗੁਰਸ਼ਰਨ ਸਿੰਘ ਹੋਰਾਂ ਨੂੰ ਅਸੀਂ ਯਾਦ ਕਰਦੇ ਹਾਂ ਤੇ ਉਹਨਾਂ ਦੀ ਜ਼ਿੰਦਗੀ ਦਾ ਲੇਖਾ ਜੋਖਾ ਕਰਦੇ ਹਾਂ, ਤਾਂ ਜਿਹੜੇ ਲੋਕਾਂ ਨੇ ਉਹਨਾਂ ਨੂੰ ਕੰਮ ਕਰਦਿਆਂ ਦੇਖਿਆ ਹੈ, ਤਾਂ ਉਹਨਾਂ ਨੂੰ ਤੇ ਪਤਾ ਹੈ, ਪਰ ਜਿਨ੍ਹਾਂ ਨੇ ਨਹੀਂ ਦੇਖਿਆ, ਨਹੀਂ ਸੁਣਿਆ, ਉਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਕਿ ਸਰਦਾਰ ਗੁਰਸ਼ਰਨ ਸਿੰਘ ਉਰਫ ਭਾਈ ਮੰਨਾ ਸਿੰਘ, ਉਹ ਪੰਜਾਬ ਦੀ ਧਰਤੀ ਦੇ ਉੱਤੇ ਇੱਕ ਵਗਦਾ ਦਰਿਆ ਸੀ। ਉਹ ਦਰਿਆ ਜਿਹੜਾ ਵਹਿਮਾਂ ਭਰਮਾਂ ਨੂੰ ਰੋੜ੍ਹ ਕੇ ਲੈ ਜਾਣਾ ਚਾਹੁੰਦਾ ਸੀ, ਜਿਹੜਾ ਸਮਾਜਿਕ ਨਾ ਬਰਾਬਰੀ ਨੂੰ ਰੋੜ੍ਹ ਕੇ ਲੈ ਜਾਣਾ ਚਾਹੁੰਦਾ ਸੀ, ਜਾਤ ਪਾਤ ਦਾ ਖਾਤਮਾ ਕਰਨਾ ਚਾਹੁੰਦਾ ਸੀ, ਫਿਰਕਾ ਪ੍ਰਸਤੀ ਦਾ ਖਾਤਮਾ ਕਰਨਾ ਚਾਹੁੰਦਾ ਸੀ, ਉਹ ਦਰਿਆ ਲਗਭਗ ਚਾਰ ਦਹਾਕੇ, ਯਾਨੀ 40 ਸਾਲ ਪੰਜਾਬ ਦੀ ਧਰਤੀ ਦੇ ਉੱਤੇ ਲਗਾਤਾਰ ਵਗਦਾ ਰਿਹਾ। ਪੰਜਾਬ ਦੇ ਪਿੰਡ-ਪਿੰਡ ਜਾ ਕੇ ਉਹਨਾਂ ਨੇ ਆਪਣੇ ਇਨਕਲਾਬੀ ਨਾਟਕ ਕੀਤੇ ਔਰ ਲੋਕਾਂ ਦੇ ਵਿੱਚ ਇੱਕ ਨਵਾਂ ਜਜ਼ਬਾ ਪੈਦਾ ਕੀਤਾ। ਤੇ ਜਦੋਂ ਉਹਨਾਂ ਦੇ ਨਾਟਕਾਂ ਦੀ ਗੱਲ ਕਰਦੇ ਹਾਂ, ਸਰਦਾਰ ਗੁਰਸ਼ਰਨ ਸਿੰਘ ਹੋਰਾਂ ਨੂੰ ਅੱਜ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ, ਤਾਂ ਬਹੁਤ ਸਾਰੇ ਨਾਟਕਕਾਰ ਹੁੰਦੇ ਨੇ, ਲੇਖਕ ਹੁੰਦੇ ਨੇ, ਅਸੀਂ ਉਹਨਾਂ ਨੂੰ ਜਾਣਦੇ ਹਾਂ ਕਿ ਉਹ ਚੰਗੇ ਚੰਗੇ ਨਾਟਕ ਲਿਖ ਤਾਂ ਲੈਂਦੇ ਨੇ, ਪਰ ਉਹਨਾਂ ਨੂੰ ਉਹ ਸਟੇਜ ਦੇ ਉੱਤੇ ਲਿਜਾਣ ਜੋਗੇ ਨਹੀਂ ਹੁੰਦੇ, ਲਿਜਾ ਨਹੀਂ ਸਕਦੇ, ਰੰਗਮੰਚ ਦੇ ਉੱਤੇ ਉਹਨਾਂ ਨੂੰ ਖੇਡ ਨਹੀਂ ਸਕਦੇ ਹੈਗੇ। ਅਸੀਂ ਇਹ ਦੇਖਦੇ ਹਾਂ। ਤਾਂ ਸਰਦਾਰ ਗੁਰਸ਼ਰਨ ਸਿੰਘ, ਭਾਈ ਮੰਨਾ ਸਿੰਘ ਉਹ ਸ਼ਖਸੀਅਤ ਸੀ ਜਿਨ੍ਹਾਂ ਨੇ ਨਾਟਕਾਂ ਨੂੰ ਲਿਖਿਆ ਵੀ। ਉਹਨਾਂ ਨੇ ਨਾਟਕ ਲਿਖੇ, ਅਣਗਿਣਤ ਨਾਟਕ ਉਹਨਾਂ ਨੇ ਹਰ ਮੁੱਦੇ ਦੇ ਉੱਤੇ, ਹਰ ਮਸਲੇ ਦੇ ਉੱਤੇ ਉਹਨਾਂ ਨੇ ਆਪਣੀ ਕਲਮ ਚਲਾਈ ਹੈ ਨਾਟਕਾਂ ਦੇ ਰਾਹੀਂ। ਤੇ ਜਿੱਥੇ ਉਹਨਾਂ ਨੇ ਨਾਟਕਾਂ ਨੂੰ ਲਿਖਿਆ, ਉੱਥੇ ਉਹ ਨਾਟਕਾਂ ਨੂੰ ਸਟੇਜ ਦੇ ਉੱਤੇ ਵੀ ਲੈ ਕੇ ਗਏ, ਰੰਗਮੰਚ ਦੇ ਉੱਤੇ ਲੈ ਕੇ ਗਏ, ਉਹਨਾਂ ਨੂੰ ਖੇਡਿਆ ਵੀ। ਔਰ ਖੇਡਣ ਤੋਂ ਬਾਅਦ ਉਹਨਾਂ ਨੇ ਨਾਟਕ ਖੇਡਣ ਦੇ ਨਾਲ ਨਾਲ ਇੱਕ ਜਿਹੜਾ ਕਲਚਰ ਪੈਦਾ ਕੀਤਾ ਹੋਰ, ਜਿਹਨੂੰ ਅਸੀਂ ਪੁਸਤਕ ਸੱਭਿਆਚਾਰ ਕਹਿੰਦੇ ਹਾਂ, ਉਹਨਾਂ ਨੇ ਸਾਹਿਤ ਦਾ ਪ੍ਰਕਾਸ਼ਨ ਵੀ ਕੀਤਾ। ਉਹਨਾਂ ਨੇ ਵੱਡੇ ਪੱਧਰ ਦੇ ਉੱਤੇ ਜਿਹੜਾ ਲਿਟਰੇਚਰ ਹੈ, ਜਿਹਨੂੰ ਅਸੀਂ ਕਹਿੰਦੇ ਇਨਕਲਾਬੀ ਸਾਹਿਤ, ਉਹਨਾਂ ਕਿਤਾਬਾਂ ਨੂੰ ਬਲਰਾਜ ਸਾਹਨੀ ਯਾਦਗਾਰੀ ਪ੍ਰਕਾਸ਼ਨ ਦੇ ਨਾਂ ਥੱਲੇ ਉਹਨਾਂ ਕਿਤਾਬਾਂ ਨੂੰ ਛਾਪਿਆ ਔਰ ਸਸਤੇ ਭਾਅ ਪਾਠਕਾਂ ਤੱਕ ਉਹਨਾਂ ਕਿਤਾਬਾਂ ਨੂੰ ਪਹੁੰਚਾਇਆ। ਔਰ ਕਿਤਾਬਾਂ ਦੇ ਨਾਲ ਨਾਲ ਉਹਨਾਂ ਨੇ ਕੈਸਟਾਂ, ਇਨਕਲਾਬੀ ਗੀਤਾਂ ਦੀਆਂ ਕੈਸਟਾਂ ਵੀ ਕੀਤੀਆਂ ਔਰ ਇਨਕਲਾਬੀ ਵੀਡੀਓ ਫਿਲਮਾਂ ਵੀ ਕੀਤੀਆਂ ਉਹਨਾਂ ਨੇ ਔਰ ਲੋਕਾਂ ਤੱਕ ਉਹਨਾਂ ਨੂੰ ਪਹੁੰਚਾਇਆ। ਇਸ ਤੋਂ ਇਲਾਵਾ ਉਹਨਾਂ ਨੇ ਫਿਲਮਾਂ ਦੇ ਵਿੱਚ ਵੀ ਰੋਲ ਕੀਤੇ ਆ ਨਾਟਕਾਂ ਦੇ ਨਾਲ ਨਾਲ। ਤੇ ਤੀਜੀ ਗੱਲ ਜਿਹੜੀ ਉਹਨਾਂ ਦੀ ਆਉਂਦੀ ਹੈ ਕਿ ਉਹ ਇੱਕ ਪੱਤਰਕਾਰ ਵੀ ਸੀਗੇ। ਪੱਤਰਕਾਰ ਕੋਈ ਰਵਾਇਤੀ ਤੌਰ ਤੇ ਅਸੀਂ ਕਹਿੰਦੇ ਹਾਂ ਅਖਬਾਰਾਂ ਦੇ ਵਿੱਚ ਖਬਰਾਂ ਭੇਜਣ ਵਾਲੇ ਨਹੀਂ, ਉਹਨਾਂ ਨੇ ਇਨਕਲਾਬੀ ਪੱਤਰਕਾਰੀ ਕੀਤੀ। ਉਹਨਾਂ ਨੇ ਇੱਕ ਮੈਗਜ਼ੀਨ ਹੁੰਦਾ ਸੀ, ਬੜਾ ਪ੍ਰਸਿੱਧ ਹੁੰਦਾ ਸੀਗਾ ਮੈਗਜ਼ੀਨ ਸਰਦਲ, ਉਹ ਸਰਦਲ ਦੇ ਸੰਪਾਦਕ ਵੀ ਰਹੇ, ਉਹਦੇ ਵਿੱਚ ਲਗਾਤਾਰ ਲਿਖਦੇ ਰਹੇ। ਔਰ ਸਮਤਾ, ਜਿਹਦਾ ਮੈਂ ਖੁਦ ਪਾਠਕ ਰਿਹਾ, ਸਮਤਾ ਇੱਕ ਉਹਨਾਂ ਦਾ ਰਸਾਲਾ ਹੁੰਦਾ ਸੀ, ਉਹਨਾਂ ਨੇ ਉਹਦੇ ਰਾਹੀਂ ਇਨਕਲਾਬੀ ਪੱਤਰਕਾਰੀ ਦੀ ਪਿਰਤ ਨੂੰ ਵੀ ਅੱਗੇ ਤੋਰਿਆ। ਔਰ ਇਹਦੇ ਨਾਲ ਹੀ ਸੱਭਿਆਚਾਰਕ ਮੇਲੇ ਲਾਉਣ ਦਾ ਜਿਹੜਾ ਰਿਵਾਜ ਸੀਗਾ, ਜਿਹੜਾ ਕਿ ਪੰਜਾਬ ਦੀ ਧਰਤੀ ਦੇ ਉੱਤੇ ਬਿਲਕੁਲ ਨਹੀਂ ਸੀ ਪਹਿਲਾਂ। ਹੋਰ ਮੇਲੇ ਤੇ ਇੱਥੇ ਬੜੇ ਲੱਗਦੇ ਆ, ਜਿਨ੍ਹਾਂ ਨੂੰ ਅਸੀਂ ਰਵਾਇਤੀ ਮੇਲੇ ਕਹਿੰਦੇ ਆ, ਪਰ ਇਨਕਲਾਬੀ ਨਾਟਕ ਮੇਲੇ, ਇਨਕਲਾਬੀ ਸੱਭਿਆਚਾਰਕ ਮੇਲੇ ਉਹ ਰੰਗਮੰਚ ਦੇ ਰਾਹੀਂ ਪਿੰਡਾਂ ਦੇ ਵਿੱਚ ਲੈ ਕੇ ਗਏ। ਉਹਨਾਂ ਦੇ ਅਸੀਂ ਇਹ ਚਾਰ ਗੁਣ ਹੈ ਜਿਹੜੇ ਅੱਜ ਉਹਨਾਂ ਦੇ ਵਿੱਚੋਂ ਵੇਖਦੇ ਹਾਂ ਕਿ ਇਹ ਚਾਰ ਰਾਹ ਉਹਨਾਂ ਨੇ ਜਿਹੜੇ ਸੀਗੇ ਨਵੇਂ ਖੋਜੇ ਸੀ। ਤਾਂ ਸੁਰਜੀਤ ਪਾਤਰ ਹੋਰਾਂ ਦੀਆਂ ਇਹ ਲਾਈਨਾਂ ਯਾਦ ਆਉਂਦੀਆਂ, ਸਤਰਾਂ ਯਾਦ ਆਉਂਦੀਆਂ ਕਿ ਮੈਂ ਰਾਹਾਂ ਤੇ ਨਹੀਂ ਤੁਰਦਾ, ਜਦੋਂ ਮੈਂ ਤੁਰਦਾ ਹਾਂ ਤਾਂ ਰਾਹ ਬਣਦੇ ਨੇ। ਸਰਦਾਰ ਗੁਰਸ਼ਰਨ ਸਿੰਘ ਹੋਰਾਂ ਨੇ ਨਾਟਕ ਦੇ ਖੇਤਰ ਦੇ ਵਿੱਚ ਨਵੇਂ ਰਾਹ ਬਣਾਏ ਤੇ ਰੰਗਮੰਚ ਦੇ ਰਾਹੀਂ ਉਹਨਾਂ ਨੇ ਹਾਸ਼ੀਏ ਤੇ ਧੱਕੇ ਜਿਹੜੇ ਲੋਕ ਨੇ, ਗਰੀਬ, ਮਜ਼ਦੂਰ ਤੇ ਕਿਸਾਨ, ਹੇਠਾਂ ਧਰਤੀ ਦੇ ਉੱਤੇ ਹਾਸ਼ੀਏ ਦੇ ਉੱਤੇ ਧੱਕੇ ਹੋਏ ਲੋਕ ਨੇ ਜਿਹੜੇ, ਉਹ ਉਹਨਾਂ ਦੇ ਵਿੱਚ ਇਨਕਲਾਬੀ ਜਜ਼ਬਾ ਪੈਦਾ ਕੀਤਾ ਤੇ ਉਹਨਾਂ ਨੂੰ ਇਨਕਲਾਬ ਲਈ ਲੜਨ ਵਾਸਤੇ ਉਹਨਾਂ ਨੇ ਪ੍ਰੇਰਿਆ। ਔਰ ਇਹਦੇ ਨਾਲ ਹੀ ਉਹਨਾਂ ਨੂੰ ਜਦੋਂ ਅਸੀਂ ਨਾਟਕ ਕਰਦੇ ਵੇਖਦੇ ਸੀ ਤਾਂ ਉਹਨਾਂ ਦੇ ਵਿੱਚ ਇੱਕ ਗੁਣ ਸੀ, ਜਿਹੜਾ ਵੱਡਾ ਗੁਣ ਇਹ ਸੀ ਕਿ ਜਿਹੜੀ ਸਟੇਜ ਦੇ ਉੱਤੇ ਉਹ ਕੰਮ ਕਰਦੇ ਸੀ, ਆਪਣੇ ਨਾਟਕ ਖੇਡਣ ਤੋਂ ਬਾਅਦ ਉਹ ਸਟੇਜ ਹੈ ਜਿਹੜੀ ਬਿਲਕੁਲ ਬੰਦ ਕਰਕੇ ਫੇਰ ਜਾਂਦੇ ਸੀ। ਅਸੀਂ ਜਦੋਂ ਉਹਨਾਂ ਨੂੰ ਇਹ ਗੱਲ ਪੁੱਛਦੇ ਕਿ ਭਾਜੀ, ਜੇ ਕੋਈ ਸਾਡੇ ਵਰਗਾ ਬਾਅਦ ਦੇ ਵਿੱਚ ਕੋਈ ਹੋਰ ਬੰਦਾ ਕੋਈ ਉਹਦੇ ਉੱਤੇ ਕੁਝ ਖੇਡਣਾ ਚਾਹੇ, ਕੋਈ ਗੀਤ ਪੇਸ਼ ਕਰਨਾ ਚਾਹੇ, ਤੁਸੀਂ ਸਟੇਜ ਬੰਦ ਕਰਕੇ ਚਲੇ ਜਾਂਦੇ ਹੋ, ਤੁਹਾਡੇ ਨਾਟਕਾਂ ਦੇ ਦਰਮਿਆਨ ਕਈ ਵਾਰੀ ਸਮਾਂ ਨਹੀਂ ਮਿਲਦਾ, ਤੇ ਸਟੇਜ ਨੂੰ ਚੱਲਦੀ ਰਹਿਣ ਦਿਆ ਕਰੋ। ਉਹ ਕਹਿੰਦੇ ਸੀ, ਨਹੀਂ, ਇਹ ਇਨਕਲਾਬੀ ਸਟੇਜ ਹੈ, ਇਹ ਨਾ ਹੋਵੇ ਕਿ ਕੋਈ ਬਾਅਦ ਦੇ ਵਿੱਚ ਕੋਈ ਇਹੋ ਜਿਹਾ ਕਲਾਕਾਰ ਕੋਈ ਇਨਕਲਾਬ ਦੇ ਉਲਟ ਕੋਈ ਪੇਸ਼ਕਾਰੀ ਕਰ ਦੇਵੇ ਜਾਂ ਕੋਈ ਇਹੋ ਜਿਹਾ ਗੰਦਾ ਮੰਦਾ ਗੀਤ ਗਾ ਦੇਵੇ। ਉਹ ਇਸ ਗੱਲ ਦੇ ਉੱਤੇ ਸਖਤ ਪਹਿਰਾ ਦਿੰਦੇ ਸੀ ਕਿ ਜਿਹੜੀ ਇਨਕਲਾਬੀ ਸਟੇਜ ਹੈ, ਉਹਨੂੰ ਸ਼ੁਰੂ ਕਰਨ ਤੋਂ ਲੈ ਕੇ ਅਖੀਰ ਤੱਕ ਉਹ ਇਨਕਲਾਬ ਦਾ ਪ੍ਰਚਾਰ, ਚੰਗੇ ਵਿਚਾਰਾਂ ਦਾ ਪ੍ਰਚਾਰ ਹੋਣਾ ਚਾਹੀਦਾ ਹੈ, ਤੇ ਉਹ ਆਪਣੀ ਸਟੇਜ ਨੂੰ ਬੰਦ ਕਰਕੇ ਹੀ ਜਾਂਦੇ ਸੀ। ਪਰ ਮੈਨੂੰ ਇੱਕ ਇਸ ਗੱਲ ਦਾ ਮਾਣ ਮਿਲਿਆ, ਕਿਉਂਕਿ ਮੈਂ ਉਹਨਾਂ ਦੇ ਨਾਲ ਖੁਦ ਨਾਟਕ ਕੀਤੇ ਨੇ, ਸਾਂਝੇ ਤੌਰ ਤੇ ਅਸੀਂ ਨਾਟਕ ਟੀਮਾਂ ਉਹਨਾਂ ਦੇ ਨਾਲ ਲੈ ਕੇ ਜਾਂਦੇ ਸੀਗੇ, ਤੇ ਲਾਸਟ ਜਿਹੜਾ ਸਾਂਝਾ ਸ਼ੋਅ ਸੀ ਮੇਰਾ ਉਹਨਾਂ ਦੇ ਨਾਲ, ਉਹ ਲੁਧਿਆਣੇ ਜ਼ਿਲ੍ਹੇ ਦੇ ਥਰੀਕੇ ਪਿੰਡ ਦੇ ਵਿੱਚ ਸੀ। ਥਰੀਕੇ ਪਿੰਡ ਦੇ ਵਿੱਚ ਸਟੇਜ ਲੱਗੀ ਹੋਈ ਸੀ, ਸਰਦਾਰ ਗੁਰਸ਼ਰਨ ਸਿੰਘ ਹੋਰਾਂ ਦੀ ਟੀਮ ਆਈ ਹੋਈ ਸੀ ਚੰਡੀਗੜ੍ਹ ਤੋਂ। ਇਹਨਾਂ ਦੀ ਰਿਹਾਇਸ਼ ਅੰਮ੍ਰਿਤਸਰ ਤੋਂ ਚੰਡੀਗੜ੍ਹ ਚਲੀ ਗਈ ਸੀ ਜਦੋਂ ਪੰਜਾਬ ਦਾ ਮਾਹੌਲ ਖਰਾਬ ਹੋਇਆ ਉਹਨਾਂ ਦਿਨਾਂ ਦੇ ਵਿੱਚ। ਉਹ ਚੰਡੀਗੜ੍ਹ ਤੋਂ ਆਏ ਤੇ ਮੈਨੂੰ ਕਹਿਣ ਲੱਗੇ, "ਮੇਘਰਾਜ, ਮੈਂ ਪਹਿਲਾਂ ਆਪਣੇ ਦੋ ਨਾਟਕ ਕਰਾਂਗਾ, ਤੂੰ ਬਾਅਦ ਦੇ ਵਿੱਚ ਕਰ ਲਈਂ।" ਮੈਂ ਕਿਹਾ, "ਭਾਜੀ, ਤੁਹਾਡੀ ਤੇ ਰਵਾਇਤ ਇਹ ਹੈ ਕਿ ਫਿਰ ਚੱਲਦੀ ਸਟੇਜ ਤੁਸੀਂ ਦੇ ਕੇ ਨਹੀਂ ਜਾਣੀ।" ਕਹਿੰਦਾ, "ਨਹੀਂ, ਕੋਈ ਗੱਲ ਨਹੀਂ, ਮੈਨੂੰ ਤੇਰੇ ਤੇ ਯਕੀਨ ਹੈ।" ਤੇ ਮੈਨੂੰ ਇਹ ਮਾਣ ਮਹਿਸੂਸ ਕਰਦਾ ਮੈਂ ਅੱਜ ਉਹਨਾਂ ਨੂੰ, ਉਹਨਾਂ ਦੇ ਵਿਛੋੜੇ, ਸਦੀਵੀ ਵਿਛੋੜੇ ਦਿਵਸ ਦੇ ਉੱਤੇ, ਕਿ ਉਹਨਾਂ ਨੇ ਥਰੀਕੇ ਪਿੰਡ ਦੇ ਵਿੱਚ ਆਪਣੇ ਦੋ ਨਾਟਕ ਪਹਿਲਾਂ ਕੀਤੇ, ਮੈਂ ਆਪਣੇ ਦੋ ਨਾਟਕ ਸੀ ਜਿਹੜੇ ਬਾਅਦ ਦੇ ਵਿੱਚ ਕੀਤੇ, ਇੱਕ ਕੋਰੀਓਗ੍ਰਾਫੀ ਕੀਤੀ। ਤੇ ਮੈਨੂੰ ਇਹ ਵੀ ਯਾਦ ਹੈ ਕਿ ਜਿੱਥੇ ਉੱਥੇ ਸਰਦਾਰ ਗੁਰਸ਼ਰਨ ਸਿੰਘ ਹੋਰਾਂ ਨੇ ਮੈਨੂੰ ਚੱਲਦੀ ਸਟੇਜ ਦਿੱਤੀ, ਤੇ ਉੱਥੇ ਕੁਲਦੀਪ ਮਾਣਕ ਜਿਹੜੇ ਉੱਥੇ ਹੀ ਥਰੀਕੇ ਪਿੰਡ ਦੇ ਵਿੱਚ ਰਹਿੰਦੇ ਸੀ, ਉਹ ਕੁਲਦੀਪ ਮਾਣਕ ਹੋਰਾਂ ਨੇ ਵੀ ਚੋਣਵੇਂ ਗੀਤ, ਮੈਨੂੰ ਅੱਜ ਵੀ ਯਾਦ ਹੈ, ਹੋਇਆ ਕੀ ਜੇ ਧੀ ਜੰਮ ਪਈ ਕੁੱਖ ਤੇ ਸੁਲੱਖਣੀ ਹੋਈ। ਉਹਨਾਂ ਦਿਨਾਂ ਦੇ ਵਿੱਚ ਕਿਉਂਕਿ ਭਰੂਣ ਹੱਤਿਆ ਦਾ ਵੀ ਜ਼ੋਰ ਸੀ ਪੰਜਾਬ ਦੀ ਧਰਤੀ ਦੇ ਉੱਤੇ, ਇਹ ਕੁਲਦੀਪ ਮਾਣਕ ਨੇ ਗੀਤ ਗਾਇਆ ਤੇ ਅਸੀਂ ਕੁੱਖ 'ਚ ਨਾ ਕਤਲ ਕਰਾ ਇੱਕ ਕੋਰੀਓਗ੍ਰਾਫੀ ਕੀਤੀ ਸੀ, ਦੋ ਨਾਟਕ ਕੀਤੇ ਸੀ। ਤੇ ਥਰੀਕੇ ਪਿੰਡ ਦੇ ਵਿੱਚ ਇਹ ਸਰਦਾਰ ਗੁਰਸ਼ਰਨ ਸਿੰਘ ਹੋਰਾਂ ਦੇ ਨਾਲ ਸਾਡੀ ਲੋਕ ਕਲਾ ਮੰਚ ਜੀਰਾ ਦੀ ਸਾਂਝੀ ਸਟੇਜ ਸੀ ਜਿਹੜੀ ਇਹ ਆਖਰੀ ਸਟੇਜ ਹੋ ਨਿਬੜੀ। ਉਸ ਤੋਂ ਬਾਅਦ ਉਹਨਾਂ ਦੀ ਸਿਹਤ ਨੇ ਸਾਥ ਨਹੀਂ ਦਿੱਤਾ ਤੇ ਹੌਲੀ ਹੌਲੀ ਉਹ ਫਿਰ ਮੌਤ ਵੱਲ ਨੂੰ ਵਧਦੇ ਗਏ। ਤੇ ਇਹ ਉਹਨਾਂ ਦਾ ਗੁਣ ਸੀ ਕਿ ਉਹ ਚੱਲਦੀ ਸਟੇਜ ਕਦੇ ਕਿਸੇ ਨੂੰ ਦੇ ਕੇ ਨਹੀਂ ਸੀ ਜਾਂਦੇ। ਤੇ ਜਦੋਂ ਅਸੀਂ ਦੇਖਦੇ ਹਾਂ ਗੁਰਸ਼ਰਨ ਸਿੰਘ ਹੋਰਾਂ ਨੂੰ ਕਿ ਉਹਨਾਂ ਨੇ ਕਿਹੜੇ ਢੰਗਾਂ ਦੇ ਨਾਲ ਇਸ ਇਨਕਲਾਬੀ ਰੰਗਮੰਚ ਨੂੰ ਲੋਕਾਂ ਤੱਕ ਪਹੁੰਚਾਇਆ, ਉਹਨਾਂ ਨੇ ਜਿਹੜੇ ਲੋਕਾਂ ਵਾਸਤੇ ਕੰਮ ਕੀਤਾ, ਉਹ ਲੋਕ ਬਹੁਤੇ ਕੋਈ ਅਮੀਰ ਲੋਕ ਨਹੀਂ ਸੀ ਹੁੰਦੇ, ਗਰੀਬ ਲੋਕ ਸੀਗੇ, ਸਧਾਰਨ ਲੋਕ ਸੀਗੇ, ਮਜ਼ਦੂਰ ਤੇ ਕਿਸਾਨ ਲੋਕ ਹੁੰਦੇ ਸੀਗੇ, ਜਿਨ੍ਹਾਂ ਕੋਲੇ ਬਹੁਤੇ ਪੈਸੇ ਨਹੀਂ ਹੁੰਦੇ ਕਿ ਉਹ ਮਹਿੰਗੀਆਂ ਸਟੇਜਾਂ ਲਾਉਣ, ਮਹਿੰਗਾ ਸਾਊਂਡ ਲੈ ਕੇ ਆਉਣ। ਬਿਲਕੁਲ ਉਹ ਉਹਨਾਂ ਵਾਸਤੇ ਸਸਤੇ ਢੰਗ ਦੇ ਨਾਲ ਕੰਮ ਕਰਦੇ ਰਹੇ। ਤੇ ਉਹਨਾਂ ਦਿਨਾਂ ਦੇ ਵਿੱਚ ਜਦੋਂ ਪੰਜਾਬ ਦੀ ਧਰਤੀ ਦੇ ਉੱਤੇ ਪਿੰਡਾਂ ਦੇ ਵਿੱਚ ਬਿਜਲੀ ਵੀ ਨਹੀਂ ਸੀ ਹੁੰਦੀ, ਬਿਜਲੀ ਤੋਂ ਬਿਨਾਂ ਗੈਸੀ ਲਾਲਟਣਾਂ ਦੇ ਰੋਸ਼ਨੀ ਦੇ ਵਿੱਚ ਕਿਸੇ ਕਿਸਾਨ ਦਾ ਗਲੀ ਦੇ ਵਿੱਚ ਖੜ੍ਹਾ ਹੋਇਆ ਗੱਡਾ, ਉਹਦੀ ਸਟੇਜ ਬਣਾ ਕੇ ਜਾਂ ਰੂੜੀ ਨੂੰ ਪੱਧਰਾ ਕਰਕੇ ਉਹਦੇ ਉੱਤੇ ਕੋਈ ਪੱਲੀ ਵਿਛਾ ਕੇ ਇਹ ਨਾਟਕ ਕਰ ਦਿੰਦੇ ਹੁੰਦੇ ਸੀਗੇ। ਇਹ ਏਡੇ ਮਹਾਨ ਕਲਾਕਾਰ ਸੀਗੇ, ਮਹਾਨ ਲੇਖਕ ਸੀਗੇ। ਤੇ ਮੈਂ ਜਦੋਂ ਉਹਨਾਂ ਨੂੰ ਅੱਜ ਆਪਾਂ ਯਾਦ ਕਰ ਰਹੇ ਹਾਂ, ਤਾਂ ਮੈਂ ਇਹ ਕਹਿ ਦੇਣਾ ਚਾਹੁੰਦਾ ਕਿ ਗੁਰਸ਼ਰਨ ਸਿੰਘ ਜਿੱਥੇ ਖੁਦ ਨਾਟਕ ਦੇ ਰਾਈਟਰ ਵੀ ਸੀਗੇ, ਉੱਥੇ ਉਹ ਖੁਦ ਐਕਟਰ ਵੀ ਸੀ। ਨਾਟਕ ਦੇ ਵਿੱਚ ਆਪਣਾ ਰੋਲ ਵੀ ਕਰਦੇ ਸੀ, ਯਾਨੀ ਉਹ ਰਾਈਟਰ ਵੀ ਸੀ, ਐਕਟਰ ਵੀ ਸੀ, ਡਾਇਰੈਕਟਰ ਵੀ ਸੀ। ਨਾਟਕ ਨੂੰ ਡਾਇਰੈਕਟ ਵੀ ਆਪ ਕਰਦੇ, ਐਕਟਰ, ਡਾਇਰੈਕਟਰ, ਰਾਈਟਰ, ਤੇ ਇਹਦੇ ਨਾਲ ਹੀ ਉਹ ਸਪੀਕਰ ਵੀ ਸੀ, ਆਪਣੀ ਟੀਮ ਦੇ ਸਪੀਕਰ, ਯਾਨੀ ਬੁਲਾਰੇ ਦੇ ਤੌਰ ਤੇ ਵੀ ਉਹ ਆਪ ਕੰਮ ਕਰਦੇ। ਨਾਟਕ ਤੋਂ ਪਹਿਲਾਂ ਉਹ ਦੋ ਸ਼ਬਦ ਬੋਲਦੇ ਤੇ ਜਿਨ੍ਹਾਂ ਦੋਸਤਾਂ ਨੇ ਉਹਨਾਂ ਨੂੰ ਬੋਲਦਿਆਂ ਵੇਖਿਆ, ਜਦੋਂ ਸਟੇਜ ਦੇ ਉੱਤੇ ਗਰਜਦੇ ਸੀ, ਮੈਂ ਬੋਲਦੇ ਸ਼ਬਦ ਨਹੀਂ ਕਹੂੰ, ਗਰਜਦੇ ਸੀ, ਤਾਂ ਉਹ ਐਂ ਲੱਗਦਾ ਹੁੰਦਾ ਸੀ ਜਿਵੇਂ ਕੋਈ ਬੱਬਰ ਸ਼ੇਰ, ਭੂਰਾ ਬੱਬਰ ਸ਼ੇਰ। ਰੰਗ ਉਹਨਾਂ ਦਾ ਬਹੁਤ ਗੋਰਾ ਸੀ, ਲਾਲ ਹੋ ਜਾਂਦੇ ਸੀ ਜਦੋਂ ਬੋਲਦੇ ਸੀ, ਉਹਨਾਂ ਦਾ ਰੰਗ ਲਾਲ ਹੋ ਜਾਂਦਾ ਸੀ। ਤੇ ਉਹ ਸਟੇਜ ਦੇ ਉੱਤੇ ਜਦੋਂ ਖੜੋ ਕੇ ਕਿਸੇ ਮੁੱਦੇ ਦੇ ਉੱਤੇ ਗਰਜਦੇ ਸੀ ਤਾਂ ਦਰਸ਼ਕਾਂ ਦੇ ਦਿਲਾਂ ਦੇ ਅੰਦਰ ਲਹਿਰਾਂ ਪੈਦਾ ਹੁੰਦੀਆਂ ਸੀ। ਮੈਂ ਉਹਨਾਂ ਦਾ ਦਰਸ਼ਕ ਵੀ ਰਿਹਾ, ਉਹਨਾਂ ਨੂੰ ਬੈਠ ਕੇ ਦੇਖਿਆ ਤੇ ਉਹਨਾਂ ਦੇ ਬੋਲਣ ਦੇ ਨਾਲ, ਇੱਕ ਗਰਜ ਦੇ ਨਾਲ ਹੀ ਮਤਲਬ ਲਹਿਰਾਂ ਪੈਦਾ ਹੁੰਦੀਆਂ ਸੀ ਬੰਦੇ ਦੇ ਦਿਲ ਦਿਮਾਗ ਦੇ ਵਿੱਚ। ਤਾਂ ਉਹ ਜਿੱਥੇ ਮੈਂ ਪਹਿਲਾਂ ਕਿਹਾ ਕਿ ਉਹ ਐਕਟਰ ਵੀ ਸੀ, ਡਾਇਰੈਕਟਰ ਵੀ ਸੀ, ਰਾਈਟਰ ਵੀ ਸੀ, ਸਪੀਕਰ ਵੀ ਸੀ ਤੇ ਸਟੇਜ ਦੇ ਮੈਨੇਜਰ ਵੀ ਆਪ ਹੀ ਹੁੰਦੇ ਸੀਗੇ। ਆਪੇ ਮੈਨੇਜ ਕਰ ਲੈਣਾ ਬਹੁਤ ਸਸਤੇ ਜਿਹੇ ਢੰਗ ਨਾਲ। ਜੇ ਕਿਤੇ ਮਾੜਾ ਮੋਟਾ ਕੋਈ ਮੰਜਾ ਡਾਹੁਣਾ ਸਟੇਜ ਤੇ, ਮੰਜਾ ਡਾਹ ਲੈਣਾ। ਬਹੁਤ ਘੱਟ ਸੈੱਟ ਲਾ ਕੇ ਉਹਨਾਂ ਨੇ, ਬਹੁਤ ਘੱਟ ਖਰਚੀਲੇ ਢੰਗ ਦੇ ਨਾਲ ਉਹਨਾਂ ਨੇ ਲੋਕਾਂ ਤੱਕ ਇਹ ਨਾਟਕਾਂ ਨੂੰ ਲੈ ਕੇ ਗਏ। ਹਰ ਮੁੱਦੇ ਦੇ ਉੱਤੇ ਉਹਨਾਂ ਨੇ ਲਿਖਿਆ। ਜੇ ਉਹਨਾਂ ਦੇ ਨਾਟਕਾਂ ਨੂੰ ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ ਤੇ ਵੇਖਦੇ ਹਾਂ, ਤਾਂ ਆਪਣੇ ਆਪ ਦੇ ਵਿੱਚ ਪੰਜਾਬ ਦੀ ਧਰਤੀ ਦਾ, ਹਿੰਦੁਸਤਾਨ ਦੀ ਧਰਤੀ ਦਾ ਇੱਕ ਇਤਿਹਾਸ ਹੈ ਜਿਹੜਾ, ਘਟਨਾਵਾਂ ਦਾ ਇਤਿਹਾਸ ਹੈ ਜਿਹੜਾ, ਉਹ ਸਾਡੇ ਸਾਹਮਣੇ, ਸਾਡੀਆਂ ਅੱਖਾਂ ਦੇ ਸਾਹਮਣੇ ਰੂਪਮਾਨ ਹੋ ਜਾਂਦਾ ਹੈ। ਤਾਂ ਮੈਂ ਬਹੁਤੀਆਂ ਉਦਾਹਰਨਾਂ ਨਹੀਂ ਦੇਊਂਗਾ, ਕਿਉਂਕਿ ਤੁਸੀਂ ਸਾਰੇ ਉਹਨਾਂ ਦੇ ਨਾਟਕਾਂ ਬਾਰੇ ਜਾਣਦੇ ਹੋ। ਮੈਨੂੰ ਯਾਦ ਆਉਂਦਾ ਹੈ ਕਿ ਉਹਨਾਂ ਨੇ ਇੱਕ ਤੰਦੂਰ ਨਾਟਕ ਲਿਖਿਆ ਸੀ। ਇਹ ਤੰਦੂਰ ਨਾਟਕ ਉਹਨਾਂ ਨੇ ਉਦੋਂ ਲਿਖਿਆ ਸੀਗਾ ਜਦੋਂ ਦਿੱਲੀ ਦੇ ਵਿੱਚ ਇੱਕ ਕਿਸੇ ਸਿਆਸੀ ਪਾਰਟੀ ਦੇ ਵੱਡੇ ਲੀਡਰ ਨੇ ਆਪਣੀ ਪਤਨੀ ਨੂੰ ਮਾਰ ਕੇ, ਉਹਦੇ ਟੋਟੇ ਕਰਕੇ, ਉਹਦੇ ਉੱਤੇ ਮੱਖਣ ਲਾ ਕੇ ਉਹਨੂੰ ਤੰਦੂਰ ਦੇ ਵਿੱਚ ਸੁੱਟ ਦਿੱਤਾ ਸੀ, ਲਾਸ਼ ਦੇ ਟੁਕੜਿਆਂ ਨੂੰ। ਤਾਂ ਸਰਦਾਰ ਗੁਰਸ਼ਰਨ ਸਿੰਘ ਹੋਰਾਂ ਨੇ ਨਾਟਕ ਤੰਦੂਰ ਲਿਖਿਆ ਸੀ ਤੇ ਉਹਨਾਂ ਨੇ ਥਾਂ-ਥਾਂ ਦੇ ਉੱਤੇ ਵਿਖਾਇਆ ਸੀ। ਇਸੇ ਤਰ੍ਹਾਂ ਪੰਜਾਬ ਦੀ ਧਰਤੀ ਦੇ ਉੱਤੇ ਇੱਕ ਫਰਾਂਸ ਤੋਂ ਕੁੜੀ ਆਈ ਸੀ ਕੇਤੀਆ, ਜਿਹਨੂੰ ਕੇਤੀਆ ਕਾਂਡ ਕਰਕੇ ਅੱਜ ਵੀ ਲੋਕ ਜਾਣਦੇ ਨੇ। ਤਾਂ ਕੇਤੀਆ ਕਾਂਡ ਹੋਇਆ ਸੀ, ਉਹ ਕੁੜੀ ਦੇ ਨਾਲ ਰੇਪ ਹੋਇਆ ਸੀ, ਬਲਾਤਕਾਰ ਹੋਇਆ ਸੀ। ਤਾਂ ਗੁਰਸ਼ਰਨ ਸਿੰਘ ਹੋਰਾਂ ਨੇ ਉਸ ਘਟਨਾ ਤੋਂ ਪ੍ਰਭਾਵਿਤ ਹੋ ਕੇ ਇੱਕ ਨਾਟਕ ਲਿਖਿਆ ਸੀ ਕਾਕੇ, ਔਰ ਉਹਦੇ ਵਿੱਚ ਦਿਖਾਇਆ ਸੀ ਕਿ ਜੇ ਪੁਲਿਸ ਤੰਤਰ ਹੈ ਸਾਡਾ ਜਿਹੜਾ ਹੈਗਾ, ਉਹ ਬਲਾਤਕਾਰੀਆਂ ਦੀ ਮਦਦ ਕਰੇਗਾ, ਤਾਂ ਫਿਰ ਕੱਲ੍ਹ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਧੀਆਂ, ਖਾਸ ਕਰਕੇ ਪੁਲਿਸ ਵਾਲਿਆਂ ਦੀਆਂ ਧੀਆਂ ਵੀ ਸੇਫ ਨਹੀਂ ਰਹਿਣਗੀਆਂ। ਇਹ ਉਹਨਾਂ ਨੇ ਇਸ ਨਾਟਕ ਦੇ ਵਿੱਚ ਦਿਖਾਇਆ ਸੀ। ਉਹ ਕਾਕੇ ਨਾਟਕ ਉਹਨਾਂ ਦਾ ਯਾਦ ਆਉਂਦਾ ਹੈ। ਕੰਮੀਆਂ ਦਾ ਵਿਹੜਾ, ਜਿਹੜਾ ਕਿ ਮਜ਼ਦੂਰਾਂ ਦੇ ਵਾਸਤੇ, ਗਰੀਬ ਲੋਕਾਂ ਦੇ ਵਿੱਚ ਆਈ ਜਾਗਰਤੀ ਨੂੰ ਰੂਪਮਾਨ ਕਰਦਾ ਹੈ, ਇਹ ਨਾਟਕ ਵੀ ਮੈਂ ਖੁਦ ਵੀ ਖੇਡਿਆ, ਬਹੁਤ ਸਾਰੇ ਲੋਕਾਂ ਨੇ ਖੇਡਿਆ ਤੇ ਭਾਜੀ ਗੁਰਸ਼ਰਨ ਸਿੰਘ ਵੀ ਖੇਡਦੇ ਹੁੰਦੇ ਸੀ। ਔਰ ਉਹਨਾਂ ਦਾ ਨਾਟਕ ਇੱਕ ਹੁੰਦਾ ਸੀ ਬੇਰੁਜ਼ਗਾਰ, ਜਿਹੜਾ ਪੰਜਾਬ ਦੀ, ਹਿੰਦੁਸਤਾਨ ਦੀ ਜਿਹੜੀ ਬੇਰੁਜ਼ਗਾਰ ਜਵਾਨੀ ਹੈ, ਉਹਦੇ ਬਿਰਤਾਂਤ ਨੂੰ ਪੇਸ਼ ਕਰਦਾ ਉਹ, ਤੇ ਇਹ ਬੇਰੁਜ਼ਗਾਰੀ ਨੂੰ ਵਧਾਉਣ ਵਾਲੇ ਜਿਹੜੇ ਕਾਰਨ ਨੇ, ਉਹਨਾਂ ਨੂੰ ਸਾਹਮਣੇ ਲੈ ਕੇ ਆਉਂਦੇ ਨੇ। ਤਾਂ ਤਮਾਸ਼ਾ-ਏ ਹਿੰਦੁਸਤਾਨ ਅੱਜ ਵੀ ਉਸੇ ਤਰ੍ਹਾਂ ਭਾਵਪੂਰਤ ਨਾਟਕ ਹੈ ਕਿ ਪੂਰੇ ਹਿੰਦੁਸਤਾਨ ਦਾ ਜਿਹੜਾ ਸਿਸਟਮ ਹੈ, ਇਹ ਨਾਟਕ ਦਾ ਨਾਂ ਹੈ ਤਮਾਸ਼ਾ-ਏ ਹਿੰਦੁਸਤਾਨ, ਕਿ ਪੂਰੇ ਹਿੰਦੁਸਤਾਨ ਦਾ ਜਿਹੜਾ ਸਿਸਟਮ ਹੈ, ਇੱਥੋਂ ਦਾ ਪ੍ਰਬੰਧ ਹੈ, ਇਹ ਇੱਕ ਤਮਾਸ਼ਾ ਬਣਿਆ ਹੋਇਆ ਹੈ। ਔਰ ਉਹਦੇ ਉੱਤੇ ਵੀ ਉਹਨਾਂ ਨੇ ਆਪਣੀ ਕਲਮ ਚਲਾਈ ਤੇ ਲੋਕਾਂ ਨੂੰ ਸਿੱਧੇ ਰਾਹ ਪਾਇਆ, ਲੋਕਾਂ ਦੇ ਵਿੱਚ ਇਨਕਲਾਬੀ ਜਜ਼ਬਾ ਭਰਿਆ। ਤਰਕਸ਼ੀਲ ਲਹਿਰ ਦੇ ਉਭਾਰ ਦੇ ਸਮੇਂ ਤਰਕਸ਼ੀਲਾਂ ਦੇ ਕੋਲੇ ਕੋਈ ਵੀ ਇਹੋ ਜਿਹਾ ਕੋਈ ਨਾ ਤਾਂ ਨਾਟਕ ਹੁੰਦਾ ਸੀ, ਨਾ ਕੋਈ ਹੋਰ ਸਾਧਨ ਹੁੰਦਾ ਸੀ ਕਿ ਉਹ ਲੋਕਾਂ ਦੇ ਵਿੱਚ ਆਪਣਾ ਪ੍ਰੋਗਰਾਮ ਲੈ ਕੇ ਜਾਣ ਤੇ ਪ੍ਰਚਾਰ ਕਰ ਸਕਣ। ਤਾਂ ਅਸੀਂ ਜਿੱਥੇ ਉਦੋਂ ਪ੍ਰੋਫੈਸਰ ਆਈ.ਸੀ. ਨੰਦਾ ਦੇ ਪੁਰਾਣਾ ਨਾਟਕ ਜਿਹੜਾ ਉਹਨਾਂ ਨੇ 1929 ਦੇ ਵਿੱਚ, 1932 ਦੇ ਵਿੱਚ ਲਿਖਿਆ ਸੀਗਾ ਜਿੰਨ, ਉਹ ਜਿੰਨ ਦੀ ਵਰਤੋਂ ਕੀਤੀ, ਉਹਨੂੰ ਅਸੀਂ ਲੋਕਾਂ ਦੇ ਵਿੱਚ ਲੈ ਕੇ ਗਏ। ਤਾਂ ਉੱਥੇ ਸਰਦਾਰ ਗੁਰਸ਼ਰਨ ਸਿੰਘ ਹੋਰਾਂ ਨੇ ਇੱਕ ਬਿਹਤਰੀਨ ਨਾਟਕ ਤੇ ਦੇਵ ਪੁਰਸ਼ ਹਾਰ ਗਏ, ਜਿਹੜਾ ਕਿ ਤਰਕਸ਼ੀਲ ਸੁਸਾਇਟੀ ਦੀ ਪਹਿਲੀ ਕਿਤਾਬ ਤੇ ਦੇਵ ਪੁਰਸ਼ ਹਾਰ ਗਏ ਦੇ ਸਿਰਲੇਖ ਹੇਠ, ਉਹ ਉਸੇ ਨਾਂ ਹੇਠ ਹੀ ਉਹਨਾਂ ਨੇ ਉਸ ਨੂੰ ਨਾਂ ਦਿੱਤਾ। ਤਾਂ ਉਹ ਦੇਵ ਪੁਰਸ਼ ਹਾਰ ਗਏ ਨਾਟਕ ਲਿਖਿਆ, ਜਿਹੜਾ ਅੱਜ ਵੀ ਭਾਵਪੂਰਤ ਹੈ ਕਿ ਗਰੀਬ ਵਿਹੜੇ, ਬਸਤੀਆਂ, ਮਜ਼ਦੂਰਾਂ ਦੇ ਜਿਹੜੇ ਰਹਿਣ ਵਾਲੀਆਂ ਥਾਵਾਂ ਨੇ, ਇਹ ਭੂਤ ਪ੍ਰੇਤ ਉੱਥੇ ਹੀ ਕਿਉਂ ਵੜਦੇ ਨੇ, ਕੀ ਕਾਰਨ ਹੈ ਕਿ ਗਰੀਬਾਂ ਦੇ ਵਿੱਚ ਹੀ ਭੂਤ ਪ੍ਰੇਤ ਆਉਂਦੇ ਨੇ? ਤਾਂ ਸਰਦਾਰ ਗੁਰਸ਼ਰਨ ਸਿੰਘ ਹੋਰਾਂ ਨੇ ਤੇ ਦੇਵ ਪੁਰਸ਼ ਹਾਰ ਗਏ ਨਾਟਕ ਲਿਖ ਕੇ ਦਿੱਤਾ ਸਾਨੂੰ ਔਰ ਥਾਂ ਥਾਂ ਦੇ ਉੱਤੇ ਉਹ ਖੇਡਿਆ ਗਿਆ। ਤੇ ਇਹਦੇ ਨਾਲ ਹੀ ਉਹਨਾਂ ਪਖੰਡੀ ਲੋਕਾਂ ਦਾ, ਜਿਹੜੇ ਬੀਬੀਆਂ ਨੂੰ ਮੁੰਡੇ ਹੋਣ ਦੇ ਤਵੀਤ ਦਿੰਦੇ ਨੇ, ਜਾਂ ਉਹ ਬੀਬੀਆਂ ਜਿਹੜੀਆਂ ਕਿ ਕਈ ਵਾਰੀ ਜਿਨ੍ਹਾਂ ਦੇ ਔਲਾਦ ਨਹੀਂ ਹੁੰਦੀ, ਫਿਰ ਔਲਾਦ ਦੀ ਉਹ ਚਾਹਤ ਲੈ ਕੇ ਜਦੋਂ ਕਈ ਵਾਰੀ ਪਖੰਡੀ ਸਾਧਾਂ ਸੰਤਾਂ ਕੋਲੇ ਜਾਂਦੀਆਂ ਨੇ ਤੇ ਉੱਥੇ ਉਹਨਾਂ ਨਾਲ ਕਈ ਵਾਰੀ ਉਹਨਾਂ ਦਾ ਸ਼ੋਸ਼ਣ ਹੁੰਦਾ ਹੈ। ਤਾਂ ਇਸ ਸਾਰੀ ਘਟਨਾਕ੍ਰਮ ਦਾ ਪਰਦਾਫਾਸ਼ ਕਰਦਾ ਹੋਇਆ ਨਾਟਕ ਸਰਦਾਰ ਗੁਰਸ਼ਰਨ ਸਿੰਘ ਹੋਰਾਂ ਨੇ ਬਾਂਝ, ਉਹ ਔਰਤਾਂ ਜਿਹੜੀਆਂ ਬਾਂਝ ਮਤਲਬ ਹੁੰਦੀਆਂ, ਬਾਂਝ ਨਾਟਕ ਲਿਖਿਆ। ਇਹਦੇ ਵਿੱਚ ਉਹਨਾਂ ਨੇ ਜਿੱਥੇ ਪਖੰਡੀਆਂ ਦਾ ਪਰਦਾਫਾਸ਼ ਕੀਤਾ, ਉੱਥੇ ਔਰਤਾਂ ਨੂੰ ਤੇ ਲੋਕਾਂ ਨੂੰ ਇਹ ਚੇਤਨਾ ਵੀ ਦਿੱਤੀ ਉਹਨਾਂ ਨੇ ਕਿ ਮੁੰਡਾ ਜਾਂ ਕੁੜੀ ਕਿਵੇਂ ਪੈਦਾ ਹੁੰਦੇ ਨੇ। ਇਹਦੇ ਸਾਰੇ ਉਹ ਤਰੀਕੇ ਸੀਗੇ ਜਿਹੜੇ ਉਹ ਉਹਨਾਂ ਨੇ ਆਪਣੇ ਨਾਟਕ ਦਾ ਵਿਸ਼ਾ ਬਣਾਇਆ। ਤਾਂ ਸਭ ਤੋਂ ਇੱਕ ਬਿਹਤਰੀਨ ਨਾਟਕ ਉਹਨਾਂ ਨੇ ਸਮਾਜ ਲਿਖਿਆ। ਸਮਾਜ ਨਾਟਕ ਦੀ ਇੰਨਾ ਵੱਡਾ ਪ੍ਰਭਾਵ ਪਿਆ ਸਾਡੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਉੱਤੇ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਇਸ ਤੋਂ ਪਹਿਲਾਂ, ਗੁਰਸ਼ਰਨ ਸਿੰਘ ਦੇ ਇਹ ਨਾਟਕ ਲਿਖਣ ਤੋਂ ਪਹਿਲਾਂ, ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਜਿਹੜੇ ਲੋਕ 10ਵੀਂ ਪਾਸ ਕਰਦੇ ਸੀ, 12ਵੀਂ ਪਾਸ ਕਰਦੇ ਸੀ, ਉਹਨਾਂ ਦੇ ਸਰਟੀਫਿਕੇਟਾਂ ਦੇ ਉੱਤੇ ਮਾਂ ਦਾ ਨਾਂ ਨਹੀਂ ਲਿਖਿਆ ਹੁੰਦਾ ਸੀ, ਬਾਪ ਦਾ ਨਾਂ ਲਿਖਿਆ ਹੁੰਦਾ ਸੀਗਾ।
ਬੱਚੇ ਦਾ ਨਾਂ ਲਿਖਿਆ ਹੁੰਦਾ ਸੀ, ਉਹਦੇ ਬਾਪ ਦਾ ਨਾਂ ਲਿਖਿਆ ਹੁੰਦਾ ਸੀ। ਪਰ ਗੁਰਸ਼ਰਨ ਸਿੰਘ ਹੋਰਾਂ ਨੇ ਸਮਾਜ ਨਾਟਕ ਦੇ ਵਿੱਚ ਇਹ ਦਲੀਲਾਂ ਖੜ੍ਹੀਆਂ ਕੀਤੀਆਂ ਤੇ ਉਹਨਾਂ ਨੇ ਮੋਹਾਲੀ ਦੇ ਬੋਰਡ ਦੇ ਅੱਗੇ ਕਰਮਚਾਰੀਆਂ ਦੇ ਇਕੱਠ ਦੇ ਵਿੱਚ ਇਹ ਨਾਟਕ ਖੇਡਿਆ ਔਰ ਦਲੀਲਾਂ ਦੇ ਦੇ ਕੇ ਦੱਸਿਆ ਕਿ ਬੱਚੇ ਨੂੰ ਜਨਮ ਦਿੰਦੀ ਹੈ ਮਾਂ, ਜਨਮ ਪੀੜਾਂ ਸਹਿੰਦੀ ਹੈ ਮਾਂ, ਪੇਟ ਦੇ ਵਿੱਚ 9 ਮਹੀਨੇ ਰੱਖਦੀ ਹੈ ਮਾਂ, ਪਰ ਮਾਂ ਦਾ ਕਿਤੇ ਨਾਂ ਹੀ ਨਹੀਂ ਹੈ। ਜਦੋਂ ਇਹੋ ਜਿਹੀਆਂ ਉਹਨਾਂ ਨੇ ਦਲੀਲਾਂ ਦਿੱਤੀਆਂ ਤਾਂ ਬੋਰਡ ਦੇ ਚੇਅਰਮੈਨ ਨੇ ਤੇ ਉੱਥੋਂ ਦੇ ਜਿੰਨੇ ਪ੍ਰਬੰਧਕ ਅਫਸਰ ਸੀ, ਉਹਨਾਂ ਸਾਰਿਆਂ ਨੇ ਫੈਸਲਾ ਲਿਆ ਕਿ ਅਸੀਂ ਆਪਣੇ 10ਵੀਂ, 12ਵੀਂ, 8ਵੀਂ ਜਿੰਨੇ ਵੀ ਅਸੀਂ ਇਮਤਿਹਾਨ ਲੈਂਦੇ ਹਾਂ, ਉਹਨਾਂ ਸਾਰੇ ਬੱਚਿਆਂ ਦੇ ਸਰਟੀਫਿਕੇਟਾਂ ਦੇ ਉੱਤੇ ਮਾਂ ਦਾ ਨਾਂ ਪਹਿਲਾਂ ਲਿਖਾਂਗੇ, ਬਾਪ ਦਾ ਨਾਂ ਬਾਅਦ ਦੇ ਵਿੱਚ ਲਿਖਾਂਗੇ। ਤਾਂ ਅੱਜ ਇਹ ਸਰਦਾਰ ਗੁਰਸ਼ਰਨ ਸਿੰਘ ਦੀ ਹੀ ਦੇਣ ਹੈ ਕਿ ਸਰਟੀਫਿਕੇਟਾਂ ਦੇ ਉੱਤੇ ਜਿਹੜਾ ਪੰਜਾਬ ਸਕੂਲ ਸਿੱਖਿਆ ਬੋਰਡ ਮਾਂ ਦਾ ਨਾਂ ਲਿਖ ਰਿਹਾ ਹੈ, ਇਹ ਉਹਨਾਂ ਦੇ ਸਮਾਜ ਨਾਟਕ ਦੀ ਦੇਣ ਹੈ, ਜਿਹਦੇ ਵਿੱਚ ਉਹਨਾਂ ਨੇ ਹੋਰ ਮਸਲੇ ਵੀ ਉਠਾਏ ਸੀ, ਪਰ ਇਹ ਮਸਲਾ ਵੀ ਉਠਾਇਆ ਸੀ। ਇਹ ਉਹਨਾਂ ਦੀ ਦੇਣ ਹੈ। ਤੇ ਜਦੋਂ ਮੈਂ ਉਹਨਾਂ ਨੂੰ ਅੱਜ ਸ਼ਰਧਾ ਦੇ ਫੁੱਲ ਭੇਂਟ ਕਰ ਰਹੇ ਹਾਂ, ਤਾਂ ਮੈਂ ਇਹ ਗੱਲ ਕਹਿ ਦੇਣੀ ਚਾਹੁੰਦਾ ਕਿ ਸਰਦਾਰ ਗੁਰਸ਼ਰਨ ਸਿੰਘ ਹੋਰਾਂ ਨੂੰ ਮੈਂ ਬਹੁਤ ਨੇੜਿਓਂ ਵੇਖਿਆ, ਉਹਨਾਂ ਦੇ ਨਾਲ ਮੈਂ ਕੰਮ ਵੀ ਕੀਤਾ ਹੈ। ਕਈ ਵਾਰੀ ਅਸੀਂ ਇਕੱਠੇ ਸਟੇਜਾਂ ਦੇ ਉੱਤੇ ਕੰਮ ਕਰਦੇ ਤੇ ਮੈਨੂੰ ਯਾਦ ਹੈ ਕਿ ਉਹਨਾਂ ਦੀ ਸਾਦਗੀ ਕਿਹੋ ਜਿਹੀ ਸੀ। ਮੈਂ ਦੱਸਣੀ ਇਹ ਚਾਹੁੰਦਾ ਤੁਹਾਨੂੰ ਗੱਲ ਕਿ ਇੰਨਾ ਪੜ੍ਹਿਆ ਲਿਖਿਆ ਮਨੁੱਖ ਕਿ ਆਪ MSc technology, ਪਿਤਾ ਜੀ ਉਹਨਾਂ ਦੇ ਡਾਕਟਰ ਸੀਗੇ ਤੇ ਦਾਦਾ ਜੀ ਉਹਨਾਂ ਦੇ ਵਕੀਲ ਸੀਗੇ, ਯਾਨੀ ਇੰਨੇ ਪੜ੍ਹੇ ਲਿਖੇ ਉਸ ਜ਼ਮਾਨੇ ਦੇ ਵਿੱਚ ਘਰੋਂ ਸਰਦੇ ਪੁੱਜਦੇ, ਸਾਰਾ ਕੁਝ ਠੀਕ ਠਾਕ, ਵਧੀਆ ਆਰਥਿਕ ਸਥਿਤੀ ਮਜ਼ਬੂਤ ਸੀ ਇਹਨਾਂ ਦੇ ਪਰਿਵਾਰ ਦੀ, ਪਰ ਸਾਦਗੀ ਇੰਨੀ ਸੀ ਕਿ ਜਦੋਂ ਲੋਕਾਂ ਦੇ ਵਿੱਚ ਨਾਟਕ ਕਰਨ ਜਾਂਦੇ, ਜੇ ਕਿਤੇ ਕੋਈ ਖਾਣ ਪੀਣ ਦਾ ਚੰਗਾ ਪ੍ਰਬੰਧ ਵੀ ਨਹੀਂ, ਤਾਂ ਮੈਂ ਇੱਕ ਘਟਨਾ ਦਾ ਜ਼ਿਕਰ ਕਰਨਾ ਚਾਹੁੰਦਾ ਕਿ ਇੱਧਰ ਅੰਮ੍ਰਿਤਸਰ ਦੇ ਵਿੱਚ ਮਾਝੇ ਦੀ ਧਰਤੀ ਤੇ ਇੱਕ ਪਿੰਡ ਨਾਗੋਕੇ ਹੈ। ਉੱਥੇ ਖੇਤ ਮਜ਼ਦੂਰਾਂ ਨੇ ਸਾਨੂੰ ਨਾਟਕ ਕਰਨ ਲਈ ਬੁਲਾਇਆ। ਸਰਦਾਰ ਗੁਰਸ਼ਰਨ ਸਿੰਘ ਵੀ ਆਏ, ਮੈਂ ਵੀ ਆਪਣੀ ਟੀਮ ਲੈ ਕੇ ਗਿਆ। ਅਸੀਂ ਰਲ ਕੇ ਨਾਟਕ ਖੇਡੇ। ਨਾਟਕ ਖੇਡਣ ਤੋਂ ਬਾਅਦ ਅੱਧੀ ਰਾਤ ਨੂੰ ਜਦੋਂ ਰੋਟੀ ਖਾਣ ਲੱਗੇ ਤਾਂ ਰੋਟੀ ਕੁਦਰਤੀ ਤੌਰ ਤੇ ਰਾਤ ਨੂੰ 12 ਕੁ ਵਜੇ ਸੀਗੇ, ਰੋਟੀਆਂ ਠੰਡੀਆਂ ਸੀ, ਆਕੜੀਆਂ ਹੋਈਆਂ ਰੋਟੀਆਂ ਸੀ, ਸਖਤ ਸੀ ਥੋੜ੍ਹੀਆਂ ਜਿਹੀਆਂ। ਤੇ ਜਿਹੜੇ ਸਾਨੂੰ ਸਬਜ਼ੀ ਮਿਲੀ ਉਹਦੇ ਨਾਲ ਖਾਣ ਨੂੰ, ਉਹ ਉਹਨਾਂ ਦਿਨਾਂ ਦੇ ਵਿੱਚ ਆਲੂ ਬਹੁਤ ਸਸਤੇ ਸੀਗੇ, ਜਾਣੀ ਆਲੂਆਂ ਦੀ ਕਈ ਵਾਰੀ ਢੇਰੀ ਕਰ ਜਾਂਦੇ ਸੀ ਕਿਸਾਨ ਸੜਕਾਂ ਦੇ ਉੱਤੇ, ਤਾਂ ਮਜ਼ਦੂਰਾਂ ਦੇ ਘਰ ਦੇ ਵਿੱਚ ਆਲੂ ਉਹਨਾਂ ਦਿਨਾਂ 'ਚ ਆਮ ਪੱਕਦੇ ਸੀਗੇ। ਤਾਂ ਉੱਥੇ ਸਾਨੂੰ ਨਾਟਕ ਕਰਨ ਗਿਆਂ ਨੂੰ ਉਹ ਠੰਡੀਆਂ ਰੋਟੀਆਂ ਦੇ ਨਾਲ ਆਲੂ ਸੀ ਜਿਹੜੇ ਬਹੁਤ ਮਿਰਚਾਂ ਪਾਈਆਂ ਹੋਈਆਂ ਸੀ ਉਹਨਾਂ ਦੇ ਵਿੱਚ, ਉਹ ਮਿਰਚਾਂ ਵਾਲੀ ਸਬਜ਼ੀ ਆਲੂਆਂ ਵਾਲੀ ਸਾਨੂੰ ਜਦੋਂ ਖਾਣ ਨੂੰ ਮਿਲੀ, ਇੱਕ ਦੋ ਬੱਚਿਆਂ ਨੇ ਜਦੋਂ ਰੋਟੀ ਖਾਣੀ ਸ਼ੁਰੂ ਕੀਤੀ, ਉਹਨਾਂ ਨੂੰ ਹਿਚਕੀ ਲੱਗ ਗਈ, ਤਾਂ ਬੱਚਿਆਂ ਨੇ ਰੋਟੀ ਖਾਣੀ ਛੱਡਤੀ। ਤੇ ਜਦੋਂ ਸਰਦਾਰ ਗੁਰਸ਼ਰਨ ਸਿੰਘ ਆਏ ਆਪਣਾ ਨਾਟਕ ਮੁਕਾ ਕੇ, ਤੇ ਉਹਨਾਂ ਨੇ ਕਿਹਾ, "ਕੀ ਗੱਲ, ਤੁਸੀਂ ਰੋਟੀ ਨਹੀਂ ਖਾ ਰਹੇ?" ਮੈਂ ਉਹਨਾਂ ਨੂੰ ਦੱਸਿਆ, "ਜੀ, ਮਿਰਚਾਂ ਜ਼ਿਆਦੇ ਆ ਸਬਜ਼ੀ ਦੇ ਵਿੱਚ।" ਉਹਨਾਂ ਨੇ ਮੈਨੂੰ ਕੁਛ ਨਹੀਂ ਕਿਹਾ, ਨਾ ਬੱਚਿਆਂ ਨੂੰ। ਉਹਨਾਂ ਨੇ ਆਪ ਰੋਟੀ ਫੜੀ ਔਰ ਆਲੂ ਦੀਆਂ ਫਾੜਾਂ ਫੜੀਆਂ, ਦੇਖਿਆ ਕਿ ਮਿਰਚਾਂ ਜ਼ਿਆਦੇ ਆ, ਉਹਨਾਂ ਨੂੰ ਆਲੂ ਦੀਆਂ ਫਾੜਾਂ ਨੂੰ ਪਾਣੀ ਨਾਲ ਧੋ ਕੇ ਰੋਟੀ ਦੇ ਉੱਤੇ ਰੱਖ ਕੇ ਆਲੂਆਂ ਨੂੰ ਫੇਹ ਕੇ ਉਹਨਾਂ ਨੇ ਰੋਟੀ ਖਾਣੀ ਸ਼ੁਰੂ ਕਰਤੀ।
ਤੇ ਫਿਰ ਅਸੀਂ ਵੀ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਬਿਲਕੁਲ ਉਸੇ ਤਰ੍ਹਾਂ ਹੀ ਮਿਰਚਾਂ ਪਾਣੀ ਨਾਲ ਲਾਹ ਕੇ ਆਲੂਆਂ ਦੀਆਂ ਫਾੜਾਂ ਤੋਂ ਅਸੀਂ ਉਹ ਸਾਦੇ ਢੰਗ ਨਾਲ, ਉਹਨਾਂ ਦਾ ਜਿਹੜਾ ਸੀਗਾ ਸਾਦਾ ਢੰਗ ਸੀ ਜਿਹੜਾ ਖਾਣ ਦਾ, ਅਸੀਂ ਵੀ ਉਹ ਢੰਗ ਅਪਣਾਇਆ। ਜਾਣੀ ਇੰਨੀ ਸਾਦਗੀ, ਮੈਂ ਉਹਨਾਂ ਦੀ ਇਹ ਗੱਲ ਅੱਜ ਵੀ ਯਾਦ ਆ ਮੈਨੂੰ, ਇਹ ਕਿੰਨੇ ਸਾਲ ਹੋ ਗਏ ਇਸ ਗੱਲ ਨੂੰ ਕਿ ਉਹ ਰੋਟੀ ਅਸੀਂ ਫਿਰ ਅੱਧੀ ਰਾਤ ਨੂੰ ਜਿਹੜੀ ਸੀਗੀ ਇਸ ਤਰ੍ਹਾਂ ਆਲੂਆਂ ਦੀਆਂ ਫਾੜਾਂ ਧੋ ਕੇ ਮਿਰਚਾਂ ਘੱਟ ਕਰਕੇ ਅਸੀਂ ਖਾਧੀਆਂ। ਸਰਦਾਰ ਗੁਰਸ਼ਰਨ ਸਿੰਘ ਹੋਰਾਂ ਨੇ ਜਿਹੜੇ ਨਾਟਕ ਲਿਖੇ ਨੇਗੇ, ਉਹ ਮਿਹਨਤਕਸ਼ ਜਮਾਤ, ਜਿਹੜੇ ਲੁੱਟੇ ਜਾ ਰਹੇ ਲੋਕ ਨੇ, ਹਾਸ਼ੀਏ ਤੇ ਧੱਕੇ ਹੋਏ ਲੋਕ ਨੇ, ਉਹਨਾਂ ਵਾਸਤੇ ਲਿਖੇ ਤੇ ਉਹਨਾਂ ਦੇ ਨਾਟਕਾਂ ਦੇ ਵਿੱਚੋਂ ਗੱਲਾਂ ਸਾਨੂੰ ਸਾਫ਼ ਝਲਕਦੀਆਂ ਮਿਲਦੀਆਂ ਨੇ। ਤੇ ਗੁਰਸ਼ਰਨ ਸਿੰਘ ਹੋਰੀਂ ਇੱਕ ਜਿਹੜੀ ਆਪਣੇ ਬਚਪਨ ਦੇ ਮਿੱਤਰ ਨੂੰ ਹਮੇਸ਼ਾ ਯਾਦ ਰੱਖਦੇ ਸੀ, ਉਹਦਾ ਨਾਂ ਸੀ ਬੁੱਧੂਆ। ਉਹ ਬੁੱਧੂਆ ਕੌਣ ਸੀ? ਜਦੋਂ ਸਰਦਾਰ ਗੁਰਸ਼ਰਨ ਸਿੰਘ ਹੋਰੀਂ ਦੱਸਦੇ ਨੇ ਕਿ ਜਦੋਂ ਉਹ ਮੁਲਤਾਨ ਦੀ ਧਰਤੀ ਦੇ ਉੱਤੇ ਤੀਸਰੀ ਜਮਾਤ ਦੇ ਵਿੱਚ ਪੜ੍ਹਦੇ ਸੀ, ਤਾਂ ਉਹਨਾਂ ਦੀ ਜਮਾਤ ਦੇ ਵਿੱਚ ਇੱਕ ਬੁੱਧੂਆ ਨਾਂ ਦਾ ਦਲਿਤ ਮੁੰਡਾ, ਜਿਨ੍ਹਾਂ ਨੂੰ ਅੱਜ ਦੀ ਭਾਸ਼ਾ ਦੇ ਵਿੱਚ ਅਸੀਂ ਗਰੀਬ ਲੋਕ ਜਾਂ ਸ਼ਡਿਊਲ ਕਾਸਟ ਸ਼ਬਦ ਵਰਤਦੇ ਹਾਂ, ਉਹ ਬੁੱਧੂਆ ਇੱਕ ਦਲਿਤ ਮੁੰਡਾ ਪੜ੍ਹਦਾ ਸੀ। ਗੁਰਸ਼ਰਨ ਸਿੰਘ ਹੋਰੀਂ ਦੱਸਦੇ ਨੇ ਕਿ ਉਹਦੀ ਲਿਖਾਈ ਬੜੀ ਖੁਸ਼ਖਤ ਹੁੰਦੀ ਸੀ, ਬੜੀ ਸੋਹਣੀ ਲਿਖਾਈ ਹੁੰਦੀ ਸੀ। ਉਰਦੂ ਦੀ, ਪੰਜਾਬੀ ਦੀ ਬੜੀ ਸੋਹਣੀ ਉਹ ਲਿਖਾਈ ਕਰਦਾ ਸੀ, ਫੱਟੀ ਬਹੁਤ ਸੋਹਣੀ ਪੋਚਦਾ ਸੀ ਤੇ ਬਹੁਤ ਸੋਹਣਾ ਲਿਖਾਈ ਕਰਦਾ ਸੀ। ਪਰ ਗਰੀਬੀ ਕਰਕੇ ਉਹ ਤੀਸਰੀ ਜਮਾਤ ਦੇ ਵਿੱਚੋਂ ਹਟ ਗਿਆ ਤੇ ਪੂਰੀ ਕਲਾਸ ਦੇ ਵਿੱਚੋਂ ਹੁਸ਼ਿਆਰ ਵਿਦਿਆਰਥੀ ਸੀ, ਇੰਟੈਲੀਜੈਂਟ ਸੀ, ਪਰ ਗਰੀਬੀ ਹੋਣ ਕਰਕੇ ਉਹ ਸਕੂਲ ਛੱਡ ਗਿਆ। ਤਾਂ ਗੁਰਸ਼ਰਨ ਸਿੰਘ ਹੋਰੀਂ ਹਮੇਸ਼ਾ ਉਸ ਦਿਨ ਨੂੰ ਯਾਦ ਕਰਦੇ, ਕਹਿੰਦੇ ਜੇ ਮੈਂ ਸਕੂਲ ਦੀ ਪੜ੍ਹਾਈ ਪੂਰੀ ਕਰਕੇ ਜਦੋਂ ਕਾਲਜ ਦੇ ਵਿੱਚ ਪਹੁੰਚਿਆ ਤੇ ਮੈਂ ਇੱਕ ਦਿਨ ਸਾਈਕਲ ਤੇ ਜਾ ਰਿਹਾ ਸੀਗਾ, ਸੜਕ ਦੇ ਉੱਤੇ ਸਾਈਕਲ ਭਜਾ ਰਿਹਾ ਸੀ, ਤਾਂ ਮੈਨੂੰ ਇੱਕ ਸੜਕ ਤੇ ਝਾੜੂ ਮਾਰ ਰਹੇ ਬੰਦੇ ਨੇ ਆਵਾਜ਼ ਮਾਰੀ, "ਕਾਕਾ ਜੀ" ਕਹਿ ਕੇ। ਤੇ ਜਦੋਂ ਮੈਂ ਪੁੱਠਾ ਮੁੜ ਕੇ ਵੇਖਿਆ, ਮੈਂ ਉਹਦੇ ਕੋਲੇ ਗਿਆ, ਝਾੜੂ ਮਾਰਨ ਵਾਲੇ ਕੋਲੇ, ਕਹਿੰਦਾ ਮੈਨੂੰ ਉਦੋਂ ਪਤਾ ਲੱਗਿਆ ਕਿ ਇਹ ਮੇਰਾ ਬਚਪਨ ਦਾ ਉਹ ਦੋਸਤ ਹੈ ਬੁੱਧੂਆ, ਜਿਹੜਾ ਤੀਸਰੀ ਜਮਾਤ 'ਚ ਪੜ੍ਹਦਾ ਹੁੰਦਾ ਸੀ ਤੇ ਪੜ੍ਹਨ ਦੇ ਵਿੱਚ ਸਭ ਤੋਂ ਹੁਸ਼ਿਆਰ ਸੀ। ਤੇ ਉਹ ਮਰਨ ਤੱਕ, ਅਖੀਰ ਤੱਕ ਬੁੱਧੂਆ ਨੂੰ ਯਾਦ ਰੱਖਦੇ ਰਹੇ ਤੇ ਯਾਦ ਰੱਖਣ ਦੇ ਨਾਲ ਨਾਲ ਉਹ ਗਰੀਬ ਲੋਕਾਂ ਦੀ ਬੰਦ ਖਲਾਸੀ ਦੇ ਲਈ ਲਗਾਤਾਰ ਸੋਚਦੇ ਰਹੇ, ਸੰਘਰਸ਼ ਕਰਦੇ ਰਹੇ, ਨਾਟਕ ਕਰਦੇ ਰਹੇ। ਬੁੱਧੂਆ ਉਹਨਾਂ ਦੇ ਦਿਲ ਦਿਮਾਗ ਦੇ ਵਿੱਚ ਛਾਇਆ ਰਹਿੰਦਾ ਸੀ ਹਮੇਸ਼ਾ ਹੀ। ਤਾਂ ਅੱਜ ਜਦੋਂ ਸਰਦਾਰ ਗੁਰਸ਼ਰਨ ਸਿੰਘ ਹੋਰਾਂ ਨੂੰ ਅਸੀਂ ਯਾਦ ਕਰਦੇ ਹਾਂ ਮਿੱਤਰੋ, ਉਹਨਾਂ ਨੇ 47 ਵੀ ਆਪਣੀਆਂ ਅੱਖਾਂ ਨਾਲ ਵੇਖੀ ਸੀ, ਫਿਰ ਉਹਨਾਂ ਨੇ 84 ਵੀ ਆਪਣੀਆਂ ਅੱਖਾਂ ਨਾਲ ਵੇਖੀ। 84 ਦੇ ਵਿੱਚ ਜੋ ਦਿੱਲੀ ਦੀ ਧਰਤੀ ਤੇ ਜੋ ਕੁਝ ਹੋਇਆ ਸੀ, ਉਹਨੂੰ ਵੀ ਉਹਨਾਂ ਨੇ ਆਪਣੇ ਨਾਟਕਾਂ ਦੇ ਰਾਹੀਂ ਜਿਹੜਾ ਹੈਗਾ ਲੋਕਾਂ ਦੇ ਸਾਹਮਣੇ ਰੱਖਿਆ। 84 ਦੇ ਵਿੱਚ ਉਹਨਾਂ ਨੇ ਬਾਬਾ ਬੋਲਦਾ ਨਾਟਕ ਲਿਖਿਆ ਸੀ, ਬਾਬਾ ਬੋਲਦਾ ਹੈ। ਉਹਦਾ ਜ਼ਿਕਰ ਮੈਂ ਸਾਰੇ ਨਾਟਕ ਦਾ ਹੁਣ ਨਹੀਂ ਕਰਨਾ ਚਾਹੁੰਦਾ, ਸਮੇਂ ਦੀ ਘਾਟ ਹੈ। 47 ਉਹਨਾਂ ਦੇ ਕਦੇ ਦਿਮਾਗ ਚੋਂ ਨਹੀਂ ਸੀ ਨਿਕਲੀ। 47 ਦਾ ਵੀ ਬਿਰਤਾਂਤ ਉਹ ਇੱਕ ਨਾਟਕ ਉਹਨਾਂ ਨੇ ਤੂਤਾਂ ਵਾਲਾ ਖੂਹ, ਜਿਹੜਾ ਕਿ ਸੋਹਣ ਸਿੰਘ ਸੀਤਲ ਦੇ ਨਾਵਲ ਤੇ ਆਧਾਰਿਤ ਸੀ, ਉਹ ਵੀ ਉਹ ਖੇਡਦੇ ਰਹੇ। ਹੋਰ ਉਹਨਾਂ ਨੇ ਬਹੁਤ ਕੁਝ 47 ਵਾਲੇ ਲਿਖਿਆ ਤੇ ਖੇਡਿਆ ਤੇ 84 ਦਾ ਬਿਰਤਾਂਤ ਉਹਨਾਂ ਨੇ ਬਾਬਾ ਬੋਲਦਾ ਨਾਟਕ ਰਾਹੀਂ ਸਾਡੇ ਸਾਹਮਣੇ ਰੱਖਿਆ।
ਤਾਂ ਜਿਹੜੀ ਗੱਲ ਹੈ, ਆਖਰ ਦੇ ਵਿੱਚ ਮੈਂ ਇਹੀ ਕਹਿਣੀ ਚਾਹੁੰਦਾ ਕਿ ਸਰਦਾਰ ਗੁਰਸ਼ਰਨ ਸਿੰਘ ਹੋਰੀਂ ਸੀਗੇ ਜਿਹੜੇ ਇੱਕ ਵਗਦਾ ਦਰਿਆ ਸੀ ਤੇ ਉਹ ਦਰਿਆ ਜਿਹੜਾ ਹੈਗਾ ਗੰਦਮੰਦ ਸਮਾਜ ਦਾ ਜਿੰਨਾ ਵੀ ਹੈਗਾ ਉਹਨੂੰ ਹੂੰਝ ਕੇ ਸੁੱਟ ਦੇਣਾ ਚਾਹੁੰਦਾ ਸੀਗਾ। ਉਹ ਆਪਣੀ ਸਾਰੀ ਜ਼ਿੰਦਗੀ ਲਾ ਕੇ, ਲੋਕਾਂ ਦੇ ਲੇਖੇ ਲਾ ਕੇ ਅੱਜ ਦੇ ਦਿਨ ਸਾਡੇ ਕੋਲੋਂ ਸਦੀਵੀ ਵਿਛੋੜਾ ਸਾਨੂੰ ਦੇ ਗਏ ਸੀਗੇ। ਉਹ ਸਾਡੇ ਕੋਲੋਂ ਚਲੇ ਗਏ। ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੋ ਸਕਦੀ ਹੈ ਕਿ ਜਿਹੜੇ ਉਹਨਾਂ ਦੇ ਅਧੂਰੇ ਸੁਪਨੇ ਨੇ, ਜੋ ਉਹਨਾਂ ਦੀ ਵਿਚਾਰਧਾਰਾ ਸੀ, ਉਹ ਬਰਾਬਰੀ ਵਾਲਾ ਸਮਾਜ ਚਾਹੁੰਦੇ ਸੀ, ਉਹ ਜਾਤ ਪਾਤ ਤੋਂ ਰਹਿਤ ਸਮਾਜ ਚਾਹੁੰਦੇ ਸੀਗੇ, ਉਹ ਜਮਾਤ ਰਹਿਤ ਸਮਾਜ ਚਾਹੁੰਦੇ ਸੀ ਜਿਹਦੇ ਵਿੱਚ ਬਰਾਬਰੀ ਹੋਵੇ, ਊਚ ਨੀਚ ਨਾ ਹੋਵੇ, ਅਮੀਰ ਤੇ ਗਰੀਬ ਨਾ ਹੋਵੇ। ਜਾਣੀ ਇਹ ਉਹਨਾਂ ਦੀ ਵਿਚਾਰਧਾਰਾ ਸੀਗੀ ਤੇ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਇਹੀ ਹੋ ਸਕਦੀ ਹੈ ਕਿ ਅਸੀਂ ਉਹਨਾਂ ਦੀ ਵਿਚਾਰਧਾਰਾ ਨੂੰ ਹੋਰ ਮਜ਼ਬੂਤ ਕਰੀਏ ਤੇ ਲੋਕਾਂ ਤੱਕ ਲੈ ਕੇ ਜਾਈਏ। ਮੈਂ ਲੋਕ ਕਲਾ ਮੰਚ ਜ਼ੀਰਾ ਵੱਲੋਂ, ਆਪਣੀ ਨਾਟਕ ਟੀਮ ਵੱਲੋਂ ਸਰਦਾਰ ਗੁਰਸ਼ਰਨ ਸਿੰਘ ਹੋਰਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ ਤੇ ਅਸੀਂ ਅਹਿਦ ਕਰਦੇ ਹਾਂ ਕਿ ਉਹਨਾਂ ਦੀ ਵਿਚਾਰਧਾਰਾ ਨੂੰ ਅਸੀਂ ਹੋਰ ਅੱਗੇ ਲੈ ਕੇ ਜਾਵਾਂਗੇ, ਜਿੰਨੀ ਜਾਨ ਹੈ ਇਸ ਲਹਿਰ ਦੇ ਲੇਖੇ ਲਾਵਾਂਗੇ। ਸਰਦਾਰ ਗੁਰਸ਼ਰਨ ਸਿੰਘ ਅਮਰ ਨੇ, ਅਮਰ ਰਹਿਣਗੇ। ਉਹ ਲੋਕਾਂ ਦੇ ਦਿਲਾਂ ਵਿੱਚ ਹਮੇਸ਼ਾ ਜਿੰਦਾ ਰਹਿਣਗੇ। ਉਹ ਕਿਤੇ ਨਹੀਂ ਗਏ, ਉਹ ਸਾਡੇ ਵਿੱਚ ਨੇ, ਉਹ ਸਾਡਾ ਰਾਹ ਅੱਜ ਵੀ ਦਰਸਾਉਂਦੇ ਨੇ। ਸਰਦਾਰ ਗੁਰਸ਼ਰਨ ਸਿੰਘ ਅਮਰ ਰਹੇ, ਗੁਰਸ਼ਰਨ ਸਿੰਘ ਜ਼ਿੰਦਾਬਾਦ ਨੇ, ਜ਼ਿੰਦਾਬਾਦ ਹੀ ਰਹਿਣਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।